ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਚਵਰ ਛਤਰ ਦੇ ਮਾਲਕ, ਸਮਰੱਥ ਗੁਰੂ, ਪ੍ਰਤੱਖ ਗੁਰੂ, ਦਾਸਾਂ ਗਰੀਬਾਂ ਦੀ ਇੱਜ਼ਤ ਰੱਖਣ ਵਾਲੇ ਧੰਨ ਧੰਨ ਅੰਤਰਜਾਮੀ ਸਤਿਗੁਰੂ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ। ਧੰਨ ਧੰਨ ਨੇ ਆਪ ਜੀ ਦੇ ਭਾਗ ਜਿਹੜੇ ਗੁਰੂ ਮਹਾਰਾਜ ਜੀ ਦੇ ਇਤਿਹਾਸ ਨੂੰ ਸਰਵਣ ਕਰ ਰਹੇ ਹੋ। ਹਜੂਰ ਮਹਾਰਾਜ ਜੀ ਨੇ ਉਪਦੇਸ਼ ਦੇ ਕੇ ਗੋਪਾਲ ਪਾਂਧੇ ਨੂੰ ਨਿਹਾਲ ਕੀਤਾ। ਨਿਰਾ ਉਪਦੇਸ਼ ਹੀ ਨਹੀਂ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੋਪਾਲ ਪਾਂਧੇ ਤੇ ਉਹ ਬਖਸ਼ਿਸ਼ਾਂ ਕੀਤੀਆਂ ਜਿਹੜੀਆਂ ਆਮ ਮਨੁੱਖ ਤਾਂ ਲੈ ਹੀ ਨਹੀਂ ਸਕਦਾ। ਸੰਗਤ ਜੀ, ਜੇ ਆਮ ਬੰਦਾ ਸਾਰੀ ਉਮਰ ਵੀ ਲੱਗਿਆ ਰਹੇ ਤਾਂ ਵੀ ਉਸ ਤੇ ਇਹ ਬਖਸ਼ਿਸ਼ ਨਹੀਂ ਹੁੰਦੀ। ਕੀ ਕੀਤਾ ਗੁਰੂ ਮਹਾਰਾਜ ਨੇ? ਗੁਰੂ ਮਹਾਰਾਜ ਨੇ ਗੋਪਾਲ ਪਾਂਧੇ ਤੇ ਮਿਹਰ ਦੀ ਦ੍ਰਿਸ਼ਟੀ ਪਾਈ ਤੇ ਉਹਦੇ ਹਿਰਦੇ ਵਿੱਚ ਨਾਮ ਵਸਾ ਦਿੱਤਾ। ਮਹਾਰਾਜ ਕਹਿੰਦੇ ਨੇ, ਜਿਹਦੇ ਹਿਰਦੇ ਵਿੱਚ ਉਸ ਪਰਮਾਤਮਾ ਦੇ ਨਾਮ ਦਾ ਬਸ ਇੱਕ ਕਿਣਕਾ ਹੀ ਵਸ ਜੇ, ਕਹਿੰਦੇ ਨੇ ਉਸ ਪੁਰਸ਼ ਦੀ ਮਹਿਮਾ ਹੀ ਬਹੁਤ ਵੱਡੀ ਹੋ ਜਾਂਦੀ ਹੈ। ਸੰਗਤ ਜੀ, ਹਿਰਦੇ ਵਿੱਚ ਨਾਮ ਦਾ ਕਿਣਕਾ ਵਸਣਾ ਤਾਂ ਇੱਕ ਪਾਸੇ ਦੀ ਗੱਲ ਹੈ, ਸਾਡੇ ਜ਼ੁਬਾਨ ਤੇ, ਸਾਡੇ ਜੀਭਾ ਤੇ ਉਸ ਪਰਮਾਤਮਾ ਦੇ ਨਾਮ ਦਾ ਇੱਕ ਕਿਣਕਾ ਵਸ ਜੇ, ਆਹੀ ਬਹੁਤ ਵੱਡੀ ਗੱਲ ਹੈ। ਰਸਨਾ ਤੋਂ ਹੀ ਚੇਤਾ ਆ ਜੇ, ਵਾਹਿਗੁਰੂ ਬੋਲਣ ਦਾ ਯਾਦ ਆ ਜੇ, ਇਹੀ ਬਹੁਤ ਵੱਡੀ ਗੱਲ ਹੈ। ਸੋ ਮਹਾਰਾਜ ਕਹਿੰਦੇ ਨੇ, ਜਿਹਦੇ ਹਿਰਦੇ ਵਿੱਚ ਨਾਮ ਦਾ ਕਿਣਕਾ ਮਾਤਰ ਹੀ ਵਸ ਜੇ, ਉਹਦੀ ਮਹਿਮਾ ਬਹੁਤ ਵੱਡੀ ਹੋ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਗੋਪਾਲ ਪਾਂਧੇ ਦੇ ਹਿਰਦੇ ਵਿੱਚ ਨਾਮ ਦਾ ਕਿਣਕਾ ਵਸਾ ਦਿੱਤਾ। ਉਹ ਤਾਂ ਸੰਗਤ ਜੀ, ਜੇ ਕਿਣਕਾ ਹੀ ਵਸ ਜਾਂਦਾ ਉਹ ਵੀ ਬਹੁਤ ਵੱਡੀ ਗੱਲ ਹੋਣੀ ਸੀ, ਪਰ ਮਹਾਰਾਜ ਨੇ ਤਾਂ ਨਾਮ ਹੀ ਵਸਾ ਦਿੱਤਾ ਉਹਦੇ ਹਿਰਦੇ ਵਿੱਚ। ਤੇ ਗੋਪਾਲ ਪਾਂਧਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ ਤੁਹਾਡੇ ਦਰਸ਼ਨ ਕਰਕੇ ਤਾਂ ਮੇਰੇ ਤਿੰਨੋਂ ਹੀ ਤਾਪ ਦੂਰ ਹੋ ਗਏ, ਆਧੀ ਵਿਆਧੀ ਤੇ ਉਪਾਧੀ। ਜਿਹਦੇ ਹਿਰਦੇ ਵਿੱਚ ਨਾਮ ਵਸ ਜਾਵੇ ਉਹਦੇ ਤਾਂ ਤਿੰਨੋਂ ਤਾਪ ਦੂਰ ਹੋਣੇ ਹੀ ਹੋਣੇ ਹੈ। ਤਾਂ ਮਹਾਰਾਜ ਨੇ ਉਹਦੇ ਹਿਰਦੇ ਵਿੱਚ ਨਾਮ ਵਸਾਇਆ ਤੇ ਉਹਦੇ ਤਿੰਨੋਂ ਤਾਪ ਦੂਰ ਕਰ ਦਿੱਤੇ। ਆਓ ਅਗਲੀ ਕਥਾ ਆਰੰਭ ਕਰੀਏ ਤੇ ਆਪਣੀ ਮਨ ਬਿਰਤੀਆਂ ਨੂੰ ਇਕਾਗਰਚਿਤ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਟਿਕਾਈਏ ਤੇ ਪਿਆਰ ਨਾਲ ਅਗਲੀ ਕਥਾ ਸਰਵਣ ਕਰੀਏ। ਗੋਪਾਲ ਪਾਂਧੇ ਨੂੰ ਨਿਹਾਲ ਕਰਕੇ ਗੁਰੂ ਮਹਾਰਾਜ ਆਪਣੇ ਘਰ ਨੂੰ ਜਾ ਰਹੇ ਨੇ। ਕੀ ਕਰਦੇ ਨੇ ਆਪਣੇ ਘਰ ਵਿੱਚ ਜਾ ਕੇ, ਉਹ ਅੱਜ ਦੇ ਪ੍ਰਸੰਗ ਵਿੱਚ ਸਰਵਣ ਕਰਾਂਗੇ। ਗੁਰੂ ਮਹਾਰਾਜ ਨੇ ਕਿਸੇ ਨੂੰ ਉਡੀਕਿਆ ਨਹੀਂ। ਜਦੋਂ ਗੋਪਾਲ ਪਾਂਧੇ ਨੇ ਮਹਾਰਾਜ ਨੂੰ ਨਮਸਕਾਰ ਕੀਤੀ ਤਾਂ ਮਹਾਰਾਜ ਖੁਦ ਉੱਠ ਕੇ ਉੱਥੋਂ ਘਰ ਨੂੰ ਆ ਗਏ। ਪਹਿਲਾਂ ਤਾਂ ਕੁਝ ਦਿਨ ਮਹਾਰਾਜ ਨੂੰ ਪਿਤਾ ਮਹਿਤਾ ਕਾਲੂ ਜੀ ਛੱਡਣ ਵੀ ਜਾਂਦੇ ਸੀ ਤੇ ਲੈਣ ਵੀ ਆਉਂਦੇ ਸੀ, ਪਰ ਅੱਜ ਮਹਾਰਾਜ ਕਿਸੇ ਦਾ ਇੰਤਜ਼ਾਰ ਨਹੀਂ ਕਰਦੇ, ਆਪ ਹੀ ਮਹਾਰਾਜ ਆਪਣੇ ਘਰ ਨੂੰ ਆ ਜਾਂਦੇ ਨੇ। ਮਾਤਾ ਤ੍ਰਿਪਤਾ ਜੀ ਨੇ ਦੇਖਿਆ ਵੀ ਅੱਜ ਗੁਰੂ ਨਾਨਕ ਦੇਵ ਸੱਚੇ ਮਹਾਰਾਜ ਸਮੇਂ ਤੋਂ ਪਹਿਲਾਂ ਹੀ ਘਰੇ ਆ ਗਏ ਨੇ ਤੇ ਕਿਸੇ ਨੂੰ ਨਾਲ ਵੀ ਨਹੀਂ ਲਿਆ, ਇਕੱਲੇ ਹੀ ਆ ਗਏ ਨੇ। ਤਾਂ ਮਾਤਾ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਤੁਸੀਂ ਸੰਧਿਆ ਹੋਣ ਤੋਂ ਪਹਿਲਾਂ ਹੀ ਘਰ ਆ ਗਏ ਹੋ, ਕਿਉਂਕਿ ਉਸ ਸਮੇਂ ਪਹਿਲਾਂ ਸੰਧਿਆ ਹੋਣ ਤੇ ਛੁੱਟੀ ਹੁੰਦੀ ਸੀ। ਬਾਲਕਾਂ ਨੂੰ ਉਸ ਸਮੇਂ ਸ਼ਾਮਾਂ ਪੈਣ ਤੇ ਛੁੱਟੀ ਹੁੰਦੀ ਸੀ ਤੇ ਹਜੇ ਸ਼ਾਮ ਪਈ ਨਹੀਂ, ਤੁਸੀਂ ਪਹਿਲਾਂ ਹੀ ਆ ਗਏ ਹੋ ਤੇ ਇਕੱਲੇ ਆਏ ਹੋ। ਮਹਾਰਾਜ ਦੁਪਹਿਰ ਨੂੰ ਘਰੇ ਆ ਗਏ ਸੀ, ਹਜੇ ਸ਼ਾਮ ਨਹੀਂ ਹੋਈ ਸੀ। ਮਾਤਾ ਤ੍ਰਿਪਤਾ ਜੀ ਕਹਿੰਦੇ, ਨਾਨਕ ਜੀ, ਜੇ ਤੁਹਾਡੇ ਪਿਤਾ ਜੀ ਨੂੰ ਪਤਾ ਲੱਗਿਆ ਨਾ ਤੁਸੀਂ ਇਕੱਲੇ ਹੀ ਆ ਗਏ ਹੋ, ਵੇਖਿਓ ਫਿਰ ਤੁਹਾਡੀ ਤਾੜਨਾ ਕਰਨਗੇ। ਹੁਣ ਸੰਗਤ ਜੀ, ਮਾਤਾ ਪਿਤਾ ਨੇ ਤਾਂ ਉਹੀ ਸੋਚ ਰੱਖਣੀ ਸੀ ਜਿਹੜੀ ਆਮ ਮਾਤਾ ਪਿਤਾ ਆਪਣੇ ਬਾਲਕਾਂ ਵਾਸਤੇ ਰੱਖਦੇ ਨੇ। ਸੋ ਮਾਤਾ ਤ੍ਰਿਪਤਾ ਜੀ ਕਹਿੰਦੇ ਵੀ ਲੱਗਦਾ ਵੀ ਤੁਸੀਂ ਧਿਆਨ ਨਾਲ ਪੜ੍ਹਦੇ ਨਹੀਂ ਪਏ, ਹਜੇ ਤੁਹਾਡਾ ਉੱਥੇ ਪੜ੍ਹਦੇ ਨੂੰ ਦੂਜਾ ਦਿਨ ਹੋਇਆ, ਤੁਸੀਂ ਉੱਥੇ ਧਿਆਨ ਦਿਓ, ਖੇਡਾਂ ਵਿੱਚ ਨਾ ਲੱਗੋ। ਜਦੋਂ ਮਾਤਾ ਜੀ ਨੇ ਇੰਜ ਆਖਿਆ ਤਾਂ ਮਹਾਰਾਜ ਲੀਲਾ ਵਰਤਾਉਂਦੇ ਨੇ। ਮਹਾਰਾਜ ਨੇ ਤਾਂ ਆਪਣੇ ਮਾਤਾ ਪਿਤਾ ਤੇ ਪੂਰਾ ਪਰਦਾ ਪਾ ਕੇ ਰੱਖਿਆ ਸੀ ਬਾਲਕ ਵਾਲਾ। ਮਹਾਰਾਜ ਆਮ ਬੱਚਿਆਂ ਵਾਂਗ ਹੰਝੂ ਗੇਰਨ ਲੱਗ ਪਏ ਤੇ ਮਹਾਰਾਜ ਮਿੱਟੀ ਪੁੱਟਣ ਲੱਗ ਪਏ। ਮਹਾਰਾਜ ਇੱਥੇ ਬਾਲ ਲੀਲਾ ਕਰਦੇ ਨੇ ਤੇ ਮਾਤਾ ਜੀ ਨੂੰ ਇਹ ਵੇਖ ਕੇ ਮਹਿਸੂਸ ਹੁੰਦਾ ਹੈ ਵੀ ਲੱਗਦਾ ਵੀ ਮੈਂ ਜ਼ਿਆਦਾ ਹੀ ਗਰਮ ਬੋਲ ਪਈ। ਮਾਪਿਆਂ ਨੂੰ ਮਹਿਸੂਸ ਹੋ ਜਾਂਦਾ ਵੀ ਅਸੀਂ ਬੱਚੇ ਨੂੰ ਜ਼ਿਆਦਾ ਹੀ ਡਾਂਟ ਦਿੱਤਾ। ਸੋ ਧੰਨ ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਫੜ ਕੇ ਆਪਣੀ ਗੋਦੀ ਵਿੱਚ ਬਿਠਾ ਲਿਆ। ਹੁਣ ਜਿਵੇਂ ਆਮ ਬਾਲਕਾਂ ਨੂੰ ਕਹੀਦਾ, ਮਾਤਾ ਤ੍ਰਿਪਤਾ ਜੀ ਤਾਂ ਗੁਰੂ ਮਹਾਰਾਜ ਨੂੰ ਬਾਲਕ ਹੀ ਸਮਝਦੇ ਨੇ। ਮਾਤਾ ਤ੍ਰਿਪਤਾ ਜੀ ਕਹਿੰਦੇ, ਪੁੱਤਰ ਰੋ ਨਾ, ਆ ਵੇਖ ਤੇਰੇ ਲਈ ਮਿੱਠੇ ਭੋਜਨ ਬਣਾਏ ਨੇ, ਪਰ ਤੂੰ ਰੋ ਨਾ। ਹੁਣ ਜਿਸ ਨੇ ਗੁਰੂ ਮਹਾਰਾਜ ਨੂੰ ਪੜ੍ਹਾਉਣਾ ਸੀ, ਮਹਾਰਾਜ ਤਾਂ ਉਹਨੂੰ ਜਗਾ ਆਏ ਨੇ, ਉਹਨੂੰ ਸੋਝੀ ਦੇ ਆਏ ਨੇ। ਪਰ ਮਾਤਾ ਜੀ ਗੁਰੂ ਮਹਾਰਾਜ ਨੂੰ ਕਹਿੰਦੀ ਹੈ, ਨਾਨਕ ਜੀ, ਜੇ ਅੱਜ ਤੁਸੀਂ ਪੜ੍ਹ ਲਿਆ ਤਾਂ ਅੱਗੇ ਜਾ ਕੇ ਤੁਸੀਂ ਵੱਡੇ ਬੰਦੇ ਬਣੋਗੇ, ਪੜ੍ਹਾਈ ਕਰਕੇ ਤੁਹਾਡੇ ਆਪੇ ਕਾਰਜ ਸਵਰ ਜਾਣੇ ਆ। ਤਾਂ ਮਹਾਰਾਜ ਸ਼ਾਂਤ ਸਨ, ਕੁਝ ਬੋਲਦੇ ਨਹੀਂ ਸੀ। ਓਨੇ ਚਿਰ ਨੂੰ ਸ਼ਾਮ ਹੋ ਗਈ ਤੇ ਮਹਿਤਾ ਕਾਲੂ ਜੀ ਗੁਰੂ ਮਹਾਰਾਜ ਨੂੰ ਲੱਭਦੇ ਲੱਭਦੇ ਘਰ ਨੂੰ ਆ ਗਏ ਤੇ ਗੁਰੂ ਮਹਾਰਾਜ ਨੂੰ ਪ੍ਰੇਮ ਨਾਲ ਭਾਈ ਮਹਿਤਾ ਕਾਲੂ ਜੀ ਨੇ ਆਪਣੇ ਗਲੇ ਲਗਾਇਆ ਤੇ ਆਪ ਮੰਜੇ ਤੇ ਬਹਿ ਗਏ ਨੇ ਚੌਂਕੜਾ ਮਾਰ ਕੇ ਤੇ ਗੁਰੂ ਮਹਾਰਾਜ ਨੂੰ ਗੋਦੀ 'ਚ ਬਿਠਾ ਲਿਆ। ਪਿਤਾ ਮਹਿਤਾ ਕਾਲੂ ਜੀ ਗੁਰੂ ਮਹਾਰਾਜ ਨੂੰ ਕਹਿੰਦੇ ਨੇ, ਨਾਨਕ, ਜੋ ਵੀ ਅੱਜ ਪਾਂਧੇ ਨੇ ਤੁਹਾਨੂੰ ਲੇਖਾ ਜੋਖਾ ਸਮਝਾਇਆ, ਉਹ ਮੈਨੂੰ ਸੁਣਾਓ। ਜੋ ਵੀ ਅੱਜ ਗੋਪਾਲ ਪਾਂਧੇ ਨੇ ਤੁਹਾਨੂੰ ਪੜ੍ਹਾਇਆ, ਉਹ ਮੈਨੂੰ ਸੁਣਾਓ। ਸੋ ਮਹਾਰਾਜ ਨੇ ਹੁਣ ਪਰਦਾ ਰੱਖਣਾ ਹੈ। ਮਹਾਰਾਜ ਨੇ ਇਹ ਥੋੜ੍ਹੀ ਨਾ ਦੱਸਣਾ ਹੈ ਵੀ ਉਹਨੇ ਕੀ ਪੜ੍ਹਾਉਣਾ ਸੀ, ਅਸੀਂ ਆਪ ਖੁਦ ਉਹਨੂੰ ਪੜ੍ਹਾਏ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਤਾ ਮਹਿਤਾ ਕਾਲੂ ਜੀ ਦੇ ਜਦੋਂ ਇਹ ਬਚਨ ਸੁਣੇ ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੁਝ ਪਹਾੜੇ ਸੁਣਾ ਦਿੱਤੇ। ਹੁਣ ਮਹਾਰਾਜ ਨੇ ਇਹ ਕਿੱਥੋਂ ਸਿੱਖੇ? ਗੋਪਾਲ ਪਾਂਧੇ ਨੂੰ ਤਾਂ ਮਹਾਰਾਜ ਖੁਦ ਪੜ੍ਹਾ ਕੇ ਆਏ ਸਨ, ਤੇ ਜਿੰਨੇ ਪਹਾੜੇ ਗੋਪਾਲ ਪਾਂਧੇ ਨੇ ਕੱਲ੍ਹ ਸੁਣਾਏ ਸੀ, ਉਸ ਤੋਂ ਅੱਗੇ ਦੇ ਪਹਾੜੇ ਮਹਾਰਾਜ ਨੇ ਅੱਜ ਖੁਦ ਸੁਣਾ ਦਿੱਤੇ। ਪਰ ਮਹਿਤਾ ਕਾਲੂ ਜੀ ਨੂੰ ਨਹੀਂ ਇਹ ਪਤਾ ਵੀ ਅੱਜ ਮੇਰਾ ਪੁੱਤਰ ਕੀ ਕਰਕੇ ਆਇਆ। ਉਹ ਵੇਖਦੇ ਨੇ ਵੀ ਮੇਰੇ ਪੁੱਤਰ ਦੀ ਪੜ੍ਹਾਈ ਤਾਂ ਪੂਰੀ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਪਹਾੜੇ ਸੁਣਾ ਕੇ ਸ਼ਾਂਤ ਹੋ ਗਏ। ਕੁਝ ਸਮਾਂ ਲੰਘਿਆ, ਭਾਈ ਮਹਿਤਾ ਕਾਲੂ ਜੀ ਆਪਣੇ ਮਨ ਵਿੱਚ ਪ੍ਰਸੰਨ ਹੁੰਦੇ ਨੇ ਕਿ ਮੇਰਾ ਪੁੱਤਰ ਪੜ੍ਹਨ ਲੱਗ ਪਿਆ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਉਪਦੇਸ਼ ਗੋਪਾਲ ਪਾਂਧੇ ਨੂੰ ਦਿੱਤਾ ਸੀ, ਉਹ ਉਪਦੇਸ਼ ਮਾਤਾ ਪਿਤਾ ਜੀ ਨੂੰ ਵੀ ਦੇ ਸਕਦੇ ਸੀ, ਪਰ ਨਹੀਂ, ਮਹਾਰਾਜ ਨੇ ਇਹ ਪਰਦਾ ਰੱਖਿਆ। ਸੋ ਕੁਝ ਸਮਾਂ ਲੰਘਿਆ, ਮਹਾਰਾਜ ਦੇ ਪ੍ਰੇਮੀ ਬਾਲਕ ਆ ਗਏ ਨੇ। ਤਾਂ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਵੇਖਿਆ ਵੀ ਮੇਰੇ ਮਿੱਤਰ ਆ ਗਏ ਨੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪਿਤਾ ਜੀ ਦੀ ਗੋਦੀ ਵਿੱਚੋਂ ਉੱਠ ਜਾਂਦੇ ਨੇ ਤੇ ਸਿੱਧੇ ਜਾ ਕੇ ਉਹਨਾਂ ਵਿੱਚ ਖੇਡਣ ਚਲੇ ਜਾਂਦੇ ਨੇ। ਕਹਿੰਦੇ ਪੁੰਨਿਆ ਦੀ ਰਾਤ ਹੈ, ਪੂਰਾ ਚੰਦ ਹੈ। ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਖੇਡ ਰਹੇ ਹਨ, ਉੱਥੇ ਬਿਲਕੁਲ ਐ ਜਗਮਗ ਚਾਨਣ ਹੋਇਆ ਪਿਆ। ਮਹਾਰਾਜ ਕੀ ਕਰਦੇ ਹੁੰਦੇ ਸੀ? ਪਹਿਲੇ ਮਹਾਰਾਜ ਬਾਲਕਾਂ ਦੀ ਦੌੜ ਲਵਾਉਂਦੇ ਹੁੰਦੇ ਸੀ, ਤੇ ਜਦੋਂ ਐ ਸਾਰੇ ਬਾਲਕ ਦੌੜ ਦੌੜ ਕੇ ਥੱਕ ਜਾਂਦੇ ਸੀ ਤਾਂ ਗੁਰੂ ਮਹਾਰਾਜ ਸਾਰਿਆਂ ਨੂੰ ਕਥਾ ਸੁਣਾਉਣ ਲੱਗ ਜਾਂਦੇ ਸੀ। ਸਾਰੇ ਬਾਲਕਾਂ ਨੂੰ ਗੁਰੂ ਮਹਾਰਾਜ ਜੀ ਨੇ ਬਿਠਾ ਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੇ ਬਾਲਕਾਂ ਨੂੰ ਕਥਾ ਸੁਣਾਉਂਦੇ ਆ, ਤੇ ਨਾਲ ਮਹਾਰਾਜ ਉੱਚੀ ਉੱਚੀ ਗੁਰਬਾਣੀ ਵੀ ਗਾਉਂਦੇ ਹਨ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਮੁਖੋਂ ਗੁਰਬਾਣੀ ਬੋਲਦੇ ਆ ਤੇ ਮਹਾਰਾਜ ਦੇ ਜਿੰਨੇ ਵੀ ਮਿੱਤਰ ਨੇ ਉਹ ਸਾਰੇ ਚੁੱਪ ਹੋ ਕੇ ਮਹਾਰਾਜ ਦੇ ਬਚਨ ਸੁਣਦੇ ਆ। ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਜਦੋਂ ਬੋਲਦੇ ਨੇ, ਦੇਖੋ ਸੰਗਤ ਜੀ, ਹੈ ਤਾਂ ਸਾਹਮਣੇ ਬੱਚੇ ਹੀ, ਪਰ ਉਹ ਬੱਚੇ ਵੀ ਸੁਣ ਸੁਣ ਕੇ ਰੱਜਦੇ ਨਹੀਂ ਹੈ। ਉਹਨਾਂ ਦਾ ਵੀ ਦਿਲ ਕਰਦਾ ਹੈ ਵੀ ਸੁਣੀ ਜਾਈਏ ਮਹਾਰਾਜ ਦੇ ਬਚਨ। ਕਿਉਂ? ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੋਲਾਂ ਦਾ ਬਹੁਤ ਪ੍ਰਭਾਵ ਸੀ। ਬੱਚਿਆਂ ਦੇ ਮਨ ਨੂੰ ਸ਼ਾਂਤੀ ਮਿਲਦੀ ਪਈ ਸੀ ਉਹਨਾਂ ਦੇ ਬਚਨ ਸੁਣ। ਕਹਿੰਦੇ ਗੁਰੂ ਮਹਾਰਾਜ ਦੀ ਜ਼ਬਾਨ ਕਮਾਨ ਵਰਗੀ ਹੈ। ਮਹਾਰਾਜ ਮਿੱਠੇ ਮਿੱਠੇ ਬੋਲਾਂ ਦੇ ਤੀਰ ਖਿੱਚ ਖਿੱਚ ਕੇ ਮਾਰਦੇ ਨੇ। ਐਨ ਗੁਰੂ ਮਹਾਰਾਜ ਦੇ ਬਚਨ ਸੁਣ ਕੇ ਬੱਚਿਆਂ ਦੇ ਦਿਲ ਵਿੰਨ੍ਹੇ ਜਾ ਰਹੇ ਨੇ। ਉਹ ਬਾਲਕਾਂ ਦਾ ਦਿਲ ਨਹੀਂ ਕਰਦਾ ਕਿ ਗੁਰੂ ਮਹਾਰਾਜ ਜੀ ਚੁੱਪ ਹੋਣ। ਹੁਣ ਰਾਤ ਪੈ ਗਈ ਹੈ, ਮਾਂ ਪਿਓ ਵੀ ਚਾਹੁੰਦੇ ਨੇ ਵੀ ਬੱਚੇ ਵਾਪਿਸ ਘਰ ਨੂੰ ਆਉਣ।
ਬੱਚੇ ਘਰੇ ਆ ਕੇ ਸੌਂ ਜਾਣ। ਹੁਣ ਆਸੇ-ਪਾਸੇ ਦੇ ਲੋਕ ਉੱਥੇ ਆਉਂਦੇ ਨੇ ਤੇ ਆਪਣੇ ਬੱਚਿਆਂ ਨੂੰ ਘਰ ਵਾਪਿਸ ਲੈ ਕੇ ਜਾਂਦੇ ਨੇ। ਉਹ ਆ ਕੇ ਕਹਿੰਦੇ ਨੇ ਵੀ ਚਲੋ ਬੱਚਿਓ, ਘਰ ਨੂੰ ਚੱਲੋ, ਰਾਤ ਬਹੁਤ ਹੋ ਗਈ ਹੈ। ਪਰ ਗੁਰੂ ਮਹਾਰਾਜ ਦਾ ਪ੍ਰਤਾਪ ਇਹੋ ਜਿਹਾ ਹੈ ਵੀ ਬੱਚੇ ਗੁਰੂ ਮਹਾਰਾਜ ਜੀ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ। ਉਹ ਕਹਿੰਦੇ ਨੇ, ਅਸੀਂ ਤਾਂ ਕਥਾ ਸੁਣਨੀ ਹੈ, ਅਸੀਂ ਤਾਂ ਹਜੇ ਗੁਰੂ ਮਹਾਰਾਜ ਦੇ ਬਚਨ ਸੁਣਨੇ ਨੇ। ਉਹ ਘਰ ਦੇ ਬੱਚਿਆਂ ਨੂੰ ਬਾਹੋਂ ਫੜ ਫੜ ਕੇ ਲੈ ਕੇ ਜਾਂਦੇ ਨੇ, ਪਰ ਬੱਚੇ ਹਜੇ ਵੀ ਗੁਰੂ ਮਹਾਰਾਜ ਜੀ ਨੂੰ ਛੱਡ ਕੇ ਜਾਣ ਵਾਸਤੇ ਤਿਆਰ ਨਹੀਂ ਹੈ। ਇਹ ਵੀ ਸੰਗੀ ਸਾਥੀ ਸੰਗਤ ਜੀ ਧੁਰੋਂ ਹੀ ਆਏ ਨੇ। ਸਾਧ ਸੰਗਤ ਜੀ, ਮਾਪੇ ਬਹੁਤ ਰੋਕਦੇ ਬੱਚਿਆਂ ਨੂੰ ਵੀ ਬਾਹਰ ਨਾ ਜਾਓ, ਘਰ ਨੂੰ ਆਓ ਵਾਪਿਸ, ਪਰ ਬੱਚੇ ਘਰਦਿਆਂ ਦੀ ਗੱਲ ਨਹੀਂ ਸੁਣਦੇ। ਉਹ ਬੱਚੇ ਗੁਰੂ ਮਹਾਰਾਜ ਦੇ ਆਲੇ ਦੁਆਲੇ ਬਹਿ ਜਾਂਦੇ ਨੇ ਤੇ ਮਹਾਰਾਜ ਦੇ ਬਚਨ ਸੁਣਦੇ ਨੇ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਦੱਸਦੇ ਨੇ, ਗੁਰੂ ਮਹਾਰਾਜ ਜੀ, ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰੇ ਬੱਚਿਆਂ ਦੇ ਵਿੱਚ ਬਹਿ ਕੇ ਕਥਾ ਕਰਦੇ ਹੁੰਦੇ ਸੀ। ਤੇ ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਮੈਂ ਵੀ ਸੀ ਜਿਹੜਾ ਮੈਂ ਉਹਨਾਂ ਦੇ ਮੁਖੋਂ ਕਥਾ ਸੁਣਦਾ ਹੁੰਦਾ ਸੀ। ਕਹਿੰਦੇ ਨੇ ਸੰਗਤ ਜੀ, ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਨੇ ਇਹ ਗੱਲ ਸੁਣੀ ਤਾਂ ਗੁਰੂ ਮਹਾਰਾਜ ਜੀ ਦੇ ਨੇਤਰਾਂ ਵਿੱਚ ਜਲ ਆ ਗਿਆ। ਗੁਰੂ ਅੰਗਦ ਪਾਤਸ਼ਾਹ ਜੀ ਕਹਿੰਦੇ, ਭਾਈ ਬਾਲੇ, ਤੁਸੀਂ ਗੁਰੂ ਮਹਾਰਾਜ ਦੇ ਮੁਖੋਂ ਬਚਪਨ ਵਿੱਚ ਕਥਾ ਸੁਣਦੇ ਆਏ ਹੋ, ਤੁਸੀਂ ਉਹਨਾਂ ਬਾਲਕਾਂ ਦੇ ਵਿੱਚੋਂ? ਭਾਈ ਬਾਲਾ ਜੀ ਕਹਿੰਦੇ, ਹਾਂ ਮਹਾਰਾਜ, ਮੈਂ ਵੀ ਉਹਨਾਂ ਗਲੀ ਵਾਲੇ ਬਾਲਕਾਂ ਵਿੱਚ ਸ਼ਾਮਿਲ ਹੁੰਦਾ ਸੀ ਤੇ ਮਹਾਰਾਜ ਜੀ ਦੇ ਨਾਲ ਖੇਡਦਾ ਵੀ ਸੀ ਤੇ ਮਹਾਰਾਜ ਦੀ ਬਚਨ ਵੀ ਸੁਣਦਾ ਸੀ। ਮਹਾਰਾਜ ਵੱਡੇ ਸਨ ਸਾਡੇ ਤੋਂ ਤੇ ਅਸੀਂ ਛੋਟੇ ਸੀ ਮਹਾਰਾਜ ਤੋਂ, ਤੇ ਅਸੀਂ ਸਾਰੇ ਬਾਲਕ ਮਿਲ ਕੇ ਗੁਰੂ ਮਹਾਰਾਜ ਦੀ ਕਥਾ ਸੁਣਦੇ ਹੁੰਦੇ ਸੀ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਅਸੀਂ ਸਾਰੇ ਬਾਲਕ ਮਿਲ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮੁਖ ਵੱਲ ਵੇਖਦੇ ਰਹਿੰਦੇ ਸੀ ਤੇ ਸਾਨੂੰ ਪਤਾ ਕੀ ਮਹਿਸੂਸ ਹੁੰਦਾ ਸੀ? ਉੱਥੇ ਹਰ ਇੱਕ ਬਾਲਕ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਮੈਨੂੰ ਇਕੱਲੇ ਨੂੰ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਕਥਾ ਸੁਣਾ ਰਹੇ ਹੈ। ਇੰਜ ਲੱਗਦਾ ਸੀ ਸਾਰਿਆਂ ਨੂੰ ਕਿ ਗੁਰੂ ਮਹਾਰਾਜ ਸਿਰਫ ਮੇਰੇ ਨਾਲ ਹੀ ਗੱਲ ਕਰ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਵੀ ਉਹਨਾਂ ਬੱਚਿਆਂ ਵਿੱਚ ਸ਼ਾਮਿਲ ਸੀ ਜਿਹੜੇ ਗੁਰੂ ਮਹਾਰਾਜ ਜੀ ਕੋਲ ਕਥਾ ਸੁਣਦੇ ਹੁੰਦੇ ਸੀ। ਜਦੋਂ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਗੁਰੂ ਅੰਗਦ ਪਾਤਸ਼ਾਹ ਜੀ ਬਹੁਤ ਬੈਰਾਗ ਵਿੱਚ ਹੋ ਗਏ। ਮਹਾਰਾਜ, ਮੈਂ ਤੇ ਮੇਰੇ ਸਾਥੀ ਅਸੀਂ ਐਵੇਂ ਕਥਾ ਸੁਣਦੇ ਹੁੰਦੇ ਸੀ ਜਿਵੇਂ ਰਿਸ਼ੀ ਮੁਨੀ ਆਪਣੀਆਂ ਇੰਦਰੀਆਂ ਰੋਕ ਕੇ ਸਿਮਰਨ ਕਰਦੇ ਨੇ, ਉਵੇਂ ਅਸੀਂ ਵੀ ਸਭ ਕੁਝ ਰੋਕ ਕੇ ਮਹਾਰਾਜ ਦੀ ਕਥਾ ਸੁਣਦੇ ਹੁੰਦੇ ਸੀ। ਸਾਡਾ ਹੱਥ ਪੈਰ ਕੁਝ ਨਹੀਂ ਹਿਲਦਾ ਹੁੰਦਾ ਸੀ ਜਦੋਂ ਗੁਰੂ ਮਹਾਰਾਜ ਜੀ ਕੋਲ ਕਥਾ ਸੁਣਦੇ ਹੁੰਦੇ ਸੀ। ਭਾਈ ਬਾਲਾ ਜੀ ਕਹਿੰਦੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੇ ਬਾਲਕਾਂ ਨੂੰ ਕਥਾ ਸੁਣਾ ਕੇ ਆਪਣੇ ਘਰ ਨੂੰ ਚਲੇ ਜਾਂਦੇ ਸੀ ਤੇ ਮਾਤਾ ਤ੍ਰਿਪਤਾ ਜੀ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀ ਤੇ ਮਹਾਰਾਜ ਉਹਨਾਂ ਕੋਲ ਪ੍ਰਸ਼ਾਦਾ ਛਕਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਇੱਕ ਪਹਿਰ ਰਾਤ ਰਹਿੰਦਿਆਂ ਉੱਠ ਜਾਂਦੇ ਹੁੰਦੇ ਸੀ।
ਜਿਸ ਸਮੇਂ ਬੱਚੇ ਨਹੀਂ ਉੱਠਦੇ, ਬੜੀਆਂ ਆਵਾਜ਼ਾਂ ਮਾਰੋ, ਉਹ ਉੱਠਦੇ ਨਹੀਂ। ਮਹਾਰਾਜ ਤਾਂ ਇੱਕ ਪਹਿਰ ਰਾਤ ਰਹਿੰਦਿਆਂ ਹੀ ਉੱਠ ਖੜਦੇ ਸੀ, ਅੰਮ੍ਰਿਤ ਵੇਲੇ ਜਾਗ ਜਾਂਦੇ ਸੀ। ਭਾਈ ਬਾਲਾ ਜੀ ਕਹਿੰਦੇ, ਜਦੋਂ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਸਰੀਰ ਧਾਰਨ ਕੀਤਾ ਹੈ, ਉਦੋਂ ਦੇ ਗੁਰੂ ਮਹਾਰਾਜ ਅੰਮ੍ਰਿਤ ਵੇਲੇ ਜਾਗੇ ਹੁੰਦੇ ਸੀ। ਗੁਰੂ ਮਹਾਰਾਜ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਦੇ ਸੀ ਤੇ ਹੌਲੀ-ਹੌਲੀ ਗੁਰੂ ਮਹਾਰਾਜ ਆਪੇ ਵਸਤਰ ਪਾ ਲੈਂਦੇ ਸੀ। ਬਚਪਨ ਵਿੱਚ ਹੀ ਮਹਾਰਾਜ ਆਪੇ ਤਿਆਰ ਹੋ ਜਾਂਦੇ ਸੀ। ਉਸ ਦਿਨ ਵੀ ਐਵੇਂ ਕੀਤਾ ਤੇ ਅਗਲੇ ਦਿਨ ਵੀ ਐਵੇਂ ਹੀ ਕੀਤਾ। ਮਹਾਰਾਜ ਆਪੇ ਅੰਮ੍ਰਿਤ ਵੇਲੇ ਉੱਠੇ ਨੇ, ਇਸ਼ਨਾਨ ਕਰਕੇ ਵਸਤਰ ਪਾ ਲੈਂਦੇ ਨੇ। ਮਾਤਾ ਤ੍ਰਿਪਤਾ ਜੀ ਨੇ ਜਲ ਪਾਣੀ ਛਕਾਇਆ ਤੇ ਆਪਣੇ ਪਿਤਾ ਜੀ ਦਾ ਹੱਥ ਫੜ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਹੁਣ ਪਿਤਾ ਜੀ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪੜ੍ਹਾਈ ਚੱਲਦੀ ਸੀ, ਉੱਥੇ ਲੈ ਕੇ ਚੱਲੇ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੱਥ ਫੜ ਕੇ ਪਿਤਾ ਜੀ ਪਾਂਡੇ ਕੋਲ ਪੜ੍ਹਾਉਣ ਲਈ ਲੈ ਕੇ ਚੱਲੇ ਨੇ। ਪਰ ਪਿਆਰਿਓ, ਪਾਂਡਾ ਤਾਂ ਕੱਲ੍ਹ ਦਾ ਹੀ ਨਿਹਾਲ ਹੋਇਆ ਪਿਆ ਹੈ, ਉਹਦੀ ਤਾਂ ਅੰਦਰ ਪਰਮੇਸ਼ਰ ਨਾਲ ਸੁਰਤ ਜੁੜ ਚੁੱਕੀ ਹੈ, ਉਹਨੂੰ ਕੋਈ ਸੁੱਧ ਬੁੱਧ ਨਹੀਂ ਹੈ, ਉਹਦੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਵ ਲਾ ਦਿੱਤੀ ਹੈ। ਉਹ ਪਾਂਦਾ ਅੱਜ ਵੀ ਆਇਆ, ਅੰਦਰੋਂ ਸੋਚਦਾ ਹੈ ਵੀ ਅੱਜ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਉਣ ਤੇ ਮੈਨੂੰ ਦਰਸ਼ਨ ਦੇਣ। ਉੱਪਰੋਂ ਉੱਪਰੋਂ ਉਹ ਪੜ੍ਹਾਉਂਦਾ ਹੈ, ਪਰ ਅੰਦਰੋਂ ਉਹ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਪਾਂਦੇ ਨੂੰ ਪਿਤਾ ਮਹਿਤਾ ਕਾਲੂ ਜੀ ਇਹ ਬਚਨ ਕਹਿੰਦੇ ਆ, ਪਾਂਦਾ ਜੀ ਆਹ ਲਓ, ਆ ਮੇਰੇ ਪੁੱਤ ਨੂੰ ਪਟਵਾਰੀ ਬਣਾਉਣਾ ਹੈ, ਬੜੇ ਧਿਆਨ ਨਾਲ ਬੜੀ ਰੁਚੀ ਨਾਲ ਪੜ੍ਹਾਉਣਾ ਹੈ ਮੇਰੇ ਪੁੱਤ ਨੂੰ। ਇਹ ਸੁਣ ਕੇ ਉਹ ਪਾਂਦੇ ਨੇ ਮਹਿਤਾ ਕਾਲੂ ਜੀ ਨੂੰ ਮੱਥਾ ਟੇਕਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਕਹਿੰਦਾ ਇਹਨਾਂ ਨੂੰ ਪੜ੍ਹਾਉਣਾ ਹੈ? ਮਹਿਤਾ ਕਾਲੂ, ਇਹਨਾਂ ਨੂੰ ਪੜ੍ਹਾਵਾਂ? ਇਹ ਤਾਂ ਪਹਿਲਾਂ ਹੀ ਧੁਰ ਤੋਂ ਪੜ੍ਹੇ ਹੋਏ ਆਏ ਨੇ, ਇਹਨਾਂ ਨੂੰ ਮੈਂ ਕੀ ਪੜ੍ਹਾਵਾਂਗਾ, ਇਹਨਾਂ ਨੇ ਤਾਂ ਮੇਰੀ ਵੀ ਖੋਟੀ ਬੁੱਧੀ ਦਾ ਨਾਸ਼ ਕਰ ਦਿੱਤਾ। ਮਹਿਤਾ ਕਾਲੂ, ਤੇਰੇ ਪੁੱਤਰ ਨੂੰ ਤਾਂ ਉਹੀ ਪੜ੍ਹਾ ਸਕਦਾ ਜਿਹੜਾ ਤੇਰੇ ਪੁੱਤਰ ਤੋਂ ਵੱਧ ਪੜ੍ਹਿਆ ਹੋਵੇ। ਤੇ ਗੱਲ ਇਹ ਹੈ ਵੀ ਇਸ ਸੰਸਾਰ ਵਿੱਚ ਇਹਨਾਂ ਤੋਂ ਵੱਧ ਪੜ੍ਹਿਆ ਹੋਇਆ ਕੋਈ ਹੈ ਹੀ ਨਹੀਂ। ਭਾਈ ਬਾਲਾ ਜੀ ਕਹਿੰਦੇ, ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ, ਉਹ ਗੋਪਾਲ ਪਾਂਦਾ ਮਹਿਤਾ ਕਾਲੂ ਜੀ ਨੂੰ ਹੱਥ ਜੋੜ ਕੇ ਕਹਿੰਦਾ ਹੈ, ਮਹਿਤਾ ਕਾਲੂ ਜੀ, ਇਹ ਕੋਈ ਖੁਦਾ ਦਾ ਅਵਤਾਰ ਨੇ, ਇਸ ਬੱਚੇ ਨੂੰ, ਇਸ ਬਾਲਕ ਨੂੰ ਪੁੱਤਰ ਨਾ ਸਮਝਿਓ। ਇਹੀ ਗੱਲ ਪ੍ਰੋਹਤ ਹਰਦਿਆਲ ਜੀ ਵੀ ਕਹਿੰਦੇ ਸੀ ਕਿ ਅੱਜ ਮੈਂ ਤੇਰੇ ਪੁੱਤ ਨੂੰ ਪਰਮੇਸ਼ਰ ਕਹਿ ਰਿਹਾ, ਪਰ ਕੱਲ੍ਹ ਨੂੰ ਸਾਰੇ ਕਹਿਣਗੇ। ਪਰ ਸੰਗਤ ਜੀ, ਇਹ ਗੱਲ ਮਹਿਤਾ ਕਾਲੂ ਜੀ ਨੂੰ ਹਜੇ ਵੀ ਨਹੀਂ ਸਮਝ ਆਉਂਦੀ। ਮਹਿਤਾ ਕਾਲੂ, ਇਹ ਤਾਂ ਬਿਨਾਂ ਪੜ੍ਹੇ ਹੋਏ ਹੀ ਪੜ੍ਹੇ ਹੋਏ ਨੇ, ਇਹ ਤਾਂ ਸਾਰਿਆਂ ਨੂੰ ਪੜ੍ਹਾਉਣ ਵਾਲੇ ਨੇ।
ਇਹਨਾਂ ਨੂੰ ਨਹੀਂ ਕੋਈ ਪੜ੍ਹਾ ਸਕਦਾ। ਮਹਿਤਾ ਕਾਲੂ ਜੀ ਨੂੰ ਕਹਿੰਦੇ, ਇਹਨਾਂ ਨੂੰ ਪੜ੍ਹਾਉਣ ਦਾ ਮਨ ਵਿੱਚ ਕਦੀ ਖਿਆਲ ਨਾ ਲੈ ਕੇ ਆਈਂ, ਇਹ ਪਹਿਲਾਂ ਤੋਂ ਹੀ ਪੜ੍ਹੇ ਹੋਏ ਨੇ, ਕਿਉਂਕਿ ਮੈਨੂੰ ਤਾਂ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਕਰਤਾ ਪੁਰਖ ਲੱਗਦੇ ਨੇ, ਇਹਨਾਂ ਨੂੰ ਤਾਂ ਸਾਰੀ ਵਿੱਦਿਆ ਪਤਾ ਹੈ, ਇਹੋ ਜਿਹੀ ਕੋਈ ਵਿੱਦਿਆ ਨਹੀਂ ਜਿਹੜੀ ਇਹਨਾਂ ਨੂੰ ਨਾ ਪਤਾ ਹੋਵੇ। ਉਹ ਮਹਿਤਾ ਕਾਲੂ ਜੀ ਨੂੰ ਕਹਿੰਦਾ, ਮਹਿਤਾ ਕਾਲੂ, ਸੂਰਜ ਦੇ ਸਾਹਮਣੇ ਕੋਈ ਦੀਵਾ ਬਾਲਦਾ ਹੋਵੇ ਤਾਂ ਦੀਵੇ ਦਾ ਸੂਰਜ ਸਾਹਮਣੇ ਕੋਈ ਅਸਤਿਤਵ ਨਹੀਂ ਹੈਗਾ। ਕਿਉਂ? ਕਿਉਂਕਿ ਸੂਰਜ ਦੇ ਵਿੱਚ ਅਣਗਿਣਤ ਰੌਸ਼ਨੀ ਹੈ, ਅਣਗਿਣਤ ਗੁਣਾ ਪ੍ਰਕਾਸ਼ ਹੈ ਦੀਵੇ ਤੋਂ, ਤੇ ਦੀਵਾ ਬਹੁਤ ਛੋਟਾ ਹੈ। ਭਾਈ ਮਹਿਤਾ ਕਾਲੂ ਜੀ ਕਹਿੰਦੇ, ਮੈਂ ਤੇਰੀ ਗੱਲ ਨੂੰ ਸਮਝਿਆ ਨਹੀਂ। ਉਹ ਗੋਪਾਲ ਪਾਂਧਾ ਕਹਿੰਦਾ, ਇਹਦੇ ਵਿੱਚ ਸਮਝਣ ਵਾਲੀ ਗੱਲ ਕੀ ਹੈ? ਤੇਰਾ ਪੁੱਤਰ ਸੂਰਜ ਹੈ ਤੇ ਮੈਂ ਦੀਵਾ। ਮੈਂ ਸੂਰਜ ਦੇ ਸਾਹਮਣੇ ਕੀ ਰੋਸ਼ਨੀ ਕਰਾਂਗਾ? ਭਾਵ ਮੈਂ ਇਹਨਾਂ ਨੂੰ ਹੁਣ ਕੀ ਪੜ੍ਹਾਵਾਂ? ਇਹ ਤਾਂ ਆਪ ਪੜ੍ਹੇ ਹੋਏ ਨੇ, ਇਹ ਤਾਂ ਸਭ ਜਾਣੀ ਜਾਣ ਨੇ, ਇਹਨਾਂ ਨੂੰ ਹੁਣ ਮੈਂ ਕੀ ਜਨਾਵਾਂ? ਹੁਣ ਸੰਗਤ ਜੀ, ਪਿਤਾ ਮਹਿਤਾ ਕਾਲੂ ਜੀ ਆਪਣੇ ਪੁੱਤਰ ਦੀਆਂ ਸਿਫਤਾਂ ਸੁਣਦੇ ਨੇ, ਪਰ ਉਹਨਾਂ ਨੂੰ ਸ਼ਰਧਾ ਨਹੀਂ ਆਈ, ਖੁਸ਼ੀ ਹੋਈ ਹੈ। ਸ਼ਰਧਾ ਵਿੱਚ ਮਨ ਬੈਰਾਗੀ ਹੁੰਦਾ, ਜਿੱਥੇ ਸ਼ਰਧਾ ਹੁੰਦੀ ਹੈ ਉੱਥੇ ਹਿਰਦਾ ਜੁੜ ਜਾਂਦਾ। ਪਰ ਇੱਥੇ ਉਹਨਾਂ ਨੂੰ ਆਪਣੇ ਪੁੱਤਰ ਤੇ ਖੁਸ਼ੀ ਹੁੰਦੀ ਹੈ। ਸੋ ਪਿਤਾ ਮਹਿਤਾ ਕਾਲੂ ਜੀ ਆਪਣੇ ਪੁੱਤਰ ਵਾਸਤੇ ਖੁਸ਼ ਹੁੰਦੇ ਨੇ, ਕਹਿੰਦੇ ਨੇ ਵੀ ਵਾਹ ਵਾਹ, ਮੇਰੇ ਪੁੱਤਰ ਦੀ ਪ੍ਰਸ਼ੰਸਾ ਹੋ ਰਹੀ ਹੈ, ਸਿਫਤ ਕੀਤੀ ਹੈ ਕਿਸੇ ਨੇ। ਪਰ ਮਹਿਤਾ ਕਾਲੂ ਜੀ ਕਹਿੰਦੇ, ਪਾਂਧੇ ਜੋ ਵੀ ਹੈ ਇਹਨਾਂ ਨੂੰ ਬੱਚਿਆਂ ਦੇ ਵਿੱਚ ਹੀ ਰੱਖ। ਮਹਾਰਾਜ ਨੂੰ ਉੱਥੇ ਛੱਡ ਕੇ ਭਾਈ ਮਹਿਤਾ ਕਾਲੂ ਜੀ ਆਪਣੇ ਘਰ ਦੇ ਕੰਮਾਂ 'ਚ, ਹੋਰਨਾਂ ਕੰਮਾਂ ਵਿੱਚ ਲੱਗੇ। ਉਹ ਪਾਂਧੇ ਨੇ ਗੁਰੂ ਮਹਾਰਾਜ ਜੀ ਨੂੰ ਕਿਸੇ ਕੰਮ ਵਾਸਤੇ ਰੋਕਿਆ ਨਹੀਂ। ਮਹਾਰਾਜ ਨੂੰ ਕਹਿੰਦਾ ਉਹ ਪਾਂਧਾ, ਮਹਾਰਾਜ ਜੀ, ਜਿੱਥੇ ਤੁਹਾਡਾ ਦਿਲ ਕਰਦਾ ਹੈ, ਜੋ ਦਿਲ ਕਰਦਾ ਹੈ ਉਹ ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ। ਕਿਉਂਕਿ ਪਿਆਰਿਓ, ਉਹ ਗੋਪਾਲ ਪਾਂਧੇ ਨੂੰ ਗੁਰੂ ਮਹਾਰਾਜ ਜੀ ਨੇ ਜਣਾ ਦਿੱਤਾ ਹੈ ਕਿ ਗੁਰੂ ਮਹਾਰਾਜ ਜੀ ਕੌਣ ਹਨ। ਗੁਰੂ ਮਹਾਰਾਜ ਨੇ ਮਿਹਰ ਦੀ ਦ੍ਰਿਸ਼ਟੀ ਪਾ ਦਿੱਤੀ ਉਸ ਤੇ, ਕਿਉਂਕਿ ਸੰਗਤ ਜੀ ਉਹਨੇ ਪਿਛਲੇ ਦਿਨ ਵੀ ਗੁਰੂ ਮਹਾਰਾਜ ਜੀ ਨੂੰ ਇਹੀ ਕਿਹਾ ਸੀ, ਮਹਾਰਾਜ ਤੁਸੀਂ ਉਸਤਾਦ ਹੋ ਤੇ ਮੈਂ ਤੁਹਾਡਾ ਚੇਲਾ। ਹੱਥ ਜੋੜ ਕੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਹੈ, ਮਹਾਰਾਜ ਜੀ, ਆਪ ਜੀ ਦੇ ਪਿਤਾ ਜੀ ਨੇ ਮੇਰੀ ਡਿਊਟੀ ਲਾ ਦਿੱਤੀ ਹੈ, ਪਰ ਮੈਂ ਤੁਹਾਨੂੰ ਕੀ ਸਾਂਭਾਂਗਾ, ਜਿੱਥੇ ਤੁਹਾਡਾ ਦਿਲ ਕਰਦਾ ਹੈ, ਜੋ ਦਿਲ ਕਰਦਾ ਉਹ ਕਰੋ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਬਾਲਕਾ ਦੇ ਵਿੱਚ ਬੈਠੇ ਨੇ ਤੇ ਬਾਲਕਾ ਦੇ ਵਿੱਚ ਬੈਠੇ ਹੋਏ ਗੁਰੂ ਮਹਾਰਾਜ ਜੀ ਦਾ ਮਸਤਕ ਚਮਕ ਰਿਹਾ ਹੈ। ਇੰਜ ਲੱਗਦਾ ਹੈ ਵੀ ਜਿਵੇਂ ਮੱਥੇ ਦੇ ਵਿੱਚ ਚੰਦ ਜੜਿਆ ਹੋਵੇ। ਸੰਗਤ ਜੀ, ਭਗਤੀ ਕਰਨ ਵਾਲਿਆਂ ਦਾ ਮਸਤਕ ਜਗਦਾ। ਸੋ ਸਮਾਂ ਹੋਇਆ, ਸਾਰੀ ਦਿਹਾੜੀ ਬਾਲਕਾ ਦੇ ਵਿੱਚ ਬੈਠੇ ਰਹੇ ਮਹਾਰਾਜ। ਤਾਂ ਸ਼ਾਮ ਦਾ ਸਮਾਂ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਘਰੇ ਆਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਹੱਥ ਵਿੱਚ ਕਾਗਜ਼ ਫੜਿਆ ਸੀ ਤੇ ਭਾਈ ਮਹਿਤਾ ਕਾਲੂ ਜੀ ਪੁੱਤਰ ਜੀ ਨੂੰ ਪੁੱਛਦੇ ਨੇ, ਨਾਨਕ ਜੀ, ਇਹ ਹੱਥ ਵਿੱਚ ਤੁਸੀਂ ਕਾਗਜ਼ ਕਿਉਂ ਫੜਿਆ?
ਅੱਜ ਤੁਸੀਂ ਕੀ ਪੜ੍ਹ ਕੇ ਆਏ ਹੋ? ਮਹਾਰਾਜ ਨੇ ਤਾਂ ਉਹ ਕਾਗਜ਼ ਵੈਸੇ ਹੀ ਫੜਿਆ ਸੀ। ਕੋਈ ਥੋੜਾ ਵੀ ਇੱਧਰ ਉੱਧਰ ਨਹੀਂ ਵੇਖਦੇ, ਤੁਸੀਂ ਲਗਾਤਾਰ ਇਹਨਾਂ ਕਾਗਜ਼ਾਂ ਵਿੱਚ ਹੀ ਦੇਖੀ ਜਾ ਰਹੇ ਹੋ। ਇਹ ਕਾਗਜ਼ ਵਿੱਚ ਕੀ ਦੇਖ ਰਹੇ ਹੋ? ਮਹਾਰਾਜ ਉਸ ਸਮੇਂ ਚੌਂਕੜਾ ਮਾਰ ਕੇ ਕਾਗਜ਼ ਵੱਲ ਦੇਖ ਰਹੇ ਸੀ ਤੇ ਭਾਈ ਮਹਿਤਾ ਕਾਲੂ ਜੀ ਹੱਸ ਕੇ ਕਹਿੰਦੇ, ਨਾਨਕ, ਐਵੇਂ ਲੱਗਦਾ ਤੈਨੂੰ ਵੇਖ ਕੇ ਕਿ ਕੋਈ ਪੰਡਤ ਬੈਠਾ ਹੋਵੇ ਤੇ ਵੇਦਾਂ ਦੀ ਵਿਚਾਰ ਕਰਦਾ ਹੋਵੇ। ਪਿਤਾ ਜੀ ਕਹਿੰਦੇ, ਪੁੱਤਰ, ਥੋੜਾ ਤਾਂ ਧਿਆਨ ਮੇਰੇ ਵੱਲ ਕਰ, ਅੱਜ ਤਾਂ ਤੁਸੀਂ ਕਾਗਜ਼ ਨੂੰ ਹੀ ਵੇਖੀ ਜਾਂਦੇ ਹੋ। ਸੋ ਮਹਾਰਾਜ ਹੁਣ ਉੱਤਰ ਦੇਣ ਲੱਗੇ ਨੇ। ਹਾਲੇ ਤਾਂ ਮਹਾਰਾਜ ਜੀ ਨੂੰ ਸਿਰਫ ਤੀਜਾ ਚੌਥਾ ਦਿਨ ਹੀ ਹੋਇਆ ਸੀ ਪਾਂਧੇ ਕੋਲ ਜਾਂਦੇ ਹੋਏ, ਹਜੇ ਤਾਂ ਮਹਾਰਾਜ ਨੂੰ ਕੀ ਆਉਣਾ ਸੀਗਾ। ਮਹਾਰਾਜ ਜੀ ਪਿਤਾ ਜੀ ਨੂੰ ਕਹਿੰਦੇ, ਪਿਤਾ ਜੀ, ਮੈਂ ਗੀਤਾ ਪੜ੍ਹ ਰਿਹਾ ਤੇ ਇਹਦੇ ਅਰਥ ਵਿਚਾਰ ਰਿਹਾ। ਮੈਂ ਸੁਣਿਆ ਹੈ ਸਾਰੇ ਕਹਿੰਦੇ ਨੇ ਵੀ ਜਿਹੜਾ ਬੰਦਾ ਗੀਤਾ ਨੂੰ ਪੜ੍ਹਦਾ ਹੈ ਉਹ ਸ਼ੁਭ ਮਾਰਗ ਤੇ ਪੈਂਦਾ, ਇਸ ਲਈ ਮੈਂ ਗੀਤਾ ਦੀ ਵਿਚਾਰ ਕਰ ਰਿਹਾ। ਭਾਈ ਮਹਿਤਾ ਕਾਲੂ ਜੀ ਬੜੇ ਹੈਰਾਨ ਹੁੰਦੇ ਨੇ, ਕਹਿੰਦੇ ਨੇ, ਇਹ ਗੀਤਾ ਤਾਂ ਮੈਨੂੰ ਵੀ ਨਹੀਂ ਪੜ੍ਹਨੀ ਆਉਂਦੀ, ਇਹ ਕੀ ਖੇਡ ਬਣੀ ਵੀ ਮੇਰਾ ਪੁੱਤਰ ਗੀਤਾ ਪੜ੍ਹ ਰਿਹਾ। ਹੁਣ ਪਿਤਾ ਜੀ ਵੀ ਉੱਠ ਕੇ ਖਲੋ ਗਏ, ਵੇਖਾਂ ਤਾਂ ਸਹੀ ਵੀ ਮੇਰਾ ਪੁੱਤਰ ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ। ਭਾਈ ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ, ਜੇ ਗੀਤਾ ਪੜ੍ਹ ਰਿਹਾ ਤਾਂ ਪੜ੍ਹ ਕੇ ਇਹਦੇ ਅਰਥ ਸੁਣਾ। ਮਹਾਰਾਜ ਸੱਚੇ ਪਾਤਸ਼ਾਹ ਪਿਤਾ ਜੀ ਦੀ ਗੱਲ ਸੁਣ ਕੇ, ਹਜੇ ਮਹਾਰਾਜ ਨੂੰ ਸਿਰਫ ਚਾਰ ਦਿਨ ਹੀ ਹੋਏ ਸੀ ਗੋਪਾਲ ਪਾਂਧੇ ਕੋਲ ਜਾਂਦੇ ਹੋਏ। ਮਹਾਰਾਜ ਗਰੀਬ ਨਿਵਾਜ ਸਾਰੀ ਗੀਤਾ ਪੜ੍ਹ ਕੇ ਆਪਣੇ ਪਿਤਾ ਜੀ ਨੂੰ ਸੁਣਾਉਂਦੇ ਨੇ ਤੇ ਉਹਦੇ ਅਰਥ ਵੀ ਸੁਣਾਉਂਦੇ ਨੇ ਨਾਲ ਨਾਲ। ਮਹਾਰਾਜ ਗਰੀਬ ਨਿਵਾਜ ਗੀਤਾ ਦੇ ਐ ਕੱਲਾ ਕੱਲਾ ਇੱਕ ਇੱਕ ਅਰਥ ਸੁਣਾਉਂਦੇ ਨੇ। ਭਾਈ ਮਹਿਤਾ ਕਾਲੂ ਜੀ ਗੀਤਾ ਦੇ ਅਰਥ ਸੁਣ ਕੇ ਇੰਨੇ ਹੈਰਾਨ ਹੋਏ ਕਿ ਉਹ ਜਿੱਥੇ ਖਲੋਤੇ ਸੀ ਉੱਥੇ ਹੀ ਖਲੋਤੇ ਰਹਿ ਗਏ ਤੇ ਮਨ ਵਿੱਚ ਸੋਚਦੇ ਨੇ ਵੀ ਮੇਰਾ ਪੁੱਤਰ ਗੀਤਾ ਪੜ੍ਹ ਰਿਹਾ। ਇਹ ਗੀਤਾ ਨੂੰ ਪੜ੍ਹਨ ਵਾਸਤੇ ਤਾਂ ਪੰਡਤਾਂ ਨੂੰ ਕਿੰਨੇ ਕਿੰਨੇ ਸਾਲ ਮਿਹਨਤ ਕਰਨੀ ਪੈਂਦੀ ਹੈ। ਮਹਾਰਾਜ ਕੀ ਕਰਦੇ ਨੇ, ਪਹਿਲੇ ਆਪੇ ਹੀ ਗੀਤਾ ਦਾ ਪਾਠ ਕਰਦੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਪਾਠ ਕਰਦੇ ਨੇ ਉਦੋਂ ਪਿਤਾ ਮਹਿਤਾ ਕਾਲੂ ਜੀ ਦੇ ਘਰ ਦਾ ਐ ਸਾਰਾ ਵਾਤਾਵਰਨ ਹੀ ਬਦਲ ਗਿਆ। ਫੇਰ ਮਹਾਰਾਜ ਸੱਚੇ ਪਾਤਸ਼ਾਹ ਉਹ ਗੀਤਾ ਦੇ ਅਰਥ ਕਰਦੇ ਨੇ। ਮਹਾਰਾਜ ਪਹਿਲੇ ਗੀਤਾ ਦੇ ਅਰਥ ਸੁਣਾਉਂਦੇ ਨੇ, ਫੇਰ ਮਹਾਰਾਜ ਭਾਵ ਅਰਥ ਸੁਣਾਉਂਦੇ ਨੇ। ਮਹਾਰਾਜ ਦੋ ਦੋ ਤਿੰਨ ਤਿੰਨ ਅਰਥ ਸੁਣਾ ਰਹੇ ਨੇ। ਮਹਿਤਾ ਕਾਲੂ ਜੀ ਨੇ ਵਿਚਾਰ ਕੀਤੀ ਆਪਣੇ ਮਨ ਵਿੱਚ ਕਿ ਉਹ ਜਿਹੜਾ ਪਾਂਧਾ ਸੀਗਾ ਉਹ ਸੱਚ ਹੀ ਕਹਿੰਦਾ ਹੋਊਗਾ ਕਿ ਤੇਰੇ ਪੁੱਤਰ ਨੂੰ ਕੋਈ ਪੜ੍ਹਾ ਨਹੀਂ ਸਕਦਾ, ਤੇਰਾ ਪੁੱਤਰ ਤਾਂ ਪਹਿਲਾਂ ਹੀ ਪੜ੍ਹਿਆ ਹੋਇਆ। ਉਹ ਸੋਚਦੇ ਨੇ ਵੀ ਇੰਨੀ ਛੋਟੀ ਉਮਰ 'ਚ ਇੰਨੀ ਵੱਡੀ ਬੁੱਧੀ।
ਇਹ ਕਿਵੇਂ ਹੋ ਸਕਦਾ ਹੈ? ਪਰ ਮਹਾਰਾਜ ਨੇ ਫੇਰ ਮਾਇਆ ਵਰਤਾ ਦੇਣੀ, ਆਪਣੇ ਪਿਤਾ ਜੀ ਤੇ ਮਾਤਾ ਜੀ ਦੇ ਸਾਹਮਣੇ ਫੇਰ ਪਰਦਾ ਕਰ ਦੇਣਾ ਤੇ ਸਭ ਕੁਝ ਭੁਲਾ ਦੇਣਾ ਉਹਨਾਂ ਨੂੰ। ਪਿਤਾ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਜੀ ਨੂੰ ਕਹਿੰਦੇ ਨੇ, ਵੇਖਿਆ ਵੀ ਪੁੱਤਰ ਨਾਨਕ ਕਿਵੇਂ ਅਰਥ ਕਰਦੇ ਸੀ ਗੀਤਾ ਦੇ? ਇਹ ਤਾਂ ਕਮਾਲ ਹੀ ਹੋ ਗਈ ਹੈ। ਪਹਿਲਾਂ ਪ੍ਰੋਹਤ ਹਰਦਿਆਲ ਨੇ ਦੱਸਿਆ ਸੀ ਵੀ ਇਸ ਪੁੱਤਰ ਦੇ, ਇਸ ਬੱਚੇ ਦੇ ਅੰਗ ਬੜੇ ਸ਼ੁਭ ਨੇ। ਅੱਜ ਵੇਖ ਗੋਪਾਲ ਪਾਂਧਾ, ਜਿਹਦੇ ਕੋਲ ਅਸੀਂ ਆਪਣਾ ਪੁੱਤਰ ਭੇਜਦੇ ਹਾਂ ਪੜ੍ਹਨ ਵਾਸਤੇ, ਅੱਜ ਉਹਨੇ ਵੀ ਗੁਰੂ ਮਹਾਰਾਜ ਜੀ ਦੀ ਬੜੀ ਸਿਫਤ ਕੀਤੀ ਹੈ। ਉਹ ਵੀ ਕਹਿੰਦਾ ਹੈ ਵੀ ਆਪ ਜੀ ਦੇ ਪੁੱਤਰ ਨੂੰ ਤਾਂ ਕੋਈ ਪੜ੍ਹਾ ਹੀ ਨਹੀਂ ਸਕਦਾ, ਕਿਉਂਕਿ ਇਹਨਾਂ ਤੋਂ ਪੜ੍ਹਿਆ ਲਿਖਿਆ ਹੋਇਆ ਕੋਈ ਹੋਰ ਹੈ ਹੀ ਨਹੀਂ। ਇਹਨਾਂ ਨੂੰ ਵਿੱਦਿਆ ਦਾ ਤਾਂ ਸਾਰਾ ਹੀ ਗਿਆਨ ਹੈ। ਪਰ ਸੰਗਤ ਜੀ, ਰੱਬ ਵਿਹੜੇ 'ਚ ਵੀ ਖੇਡ ਰਿਹਾ ਹੋਵੇ ਪਰ ਮਾਤਾ ਪਿਤਾ ਨੂੰ ਨਹੀਂ ਪਤਾ ਲੱਗਦਾ। ਇਹ ਹੁੰਦਾ ਉਦੋਂ ਹੀ ਹੈ ਜੇ ਰੱਬ ਵਿਖਾਣਾ ਹੀ ਨਾ ਚਾਹੁੰਦਾ ਹੋਵੇ। ਤੇ ਹੁਣ ਨਾਨਕ ਜੀ ਨੇ ਇੱਕ ਕਾਗਜ਼ ਫੜਿਆ ਹੋਇਆ ਸੀ ਤੇ ਮੈਂ ਪੁੱਛਿਆ ਵੀ ਇਹ ਕੀ ਹੈ? ਤੇ ਅੱਗਿਓਂ ਨਾਨਕ ਜੀ ਨੇ ਮੈਨੂੰ ਕਿਹਾ ਕਿ ਮੈਂ ਤਾਂ ਗੀਤਾ ਪੜ੍ਹ ਰਿਹਾ ਤੇ ਇਹਦੇ ਅਰਥ ਵਿਚਾਰ ਰਿਹਾ। ਤੇ ਜਦੋਂ ਮੈਂ ਕਿਹਾ ਵੀ ਮੈਨੂੰ ਵੀ ਸੁਣਾ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਹਿਲੇ ਸਾਰੀ ਗੀਤਾ ਦਾ ਪਾਠ ਕੀਤਾ, ਫੇਰ ਸਾਰੀ ਗੀਤਾ ਦੇ ਅਰਥ ਕੀਤੇ ਤੇ ਫੇਰ ਭਾਵ ਅਰਥ ਕੀਤੇ। ਭਾਈ ਮਹਿਤਾ ਕਾਲੂ ਜੀ ਕਹਿੰਦੇ, ਹੁਣ ਪਤਾ ਲੱਗਿਆ ਵੀ ਇਹਨਾਂ ਦੀ ਮੱਤ ਤਾਂ ਵਿਦਵਾਨਾਂ ਵਾਲੀ ਹੈ, ਹਾਲੇ ਤਾਂ ਐਵੇਂ ਨੇ, ਪਤਾ ਨਹੀਂ ਵੱਡੇ ਹੋ ਕੇ ਕੀ ਕਰਨਗੇ। ਧੰਨ ਮਾਤਾ ਤ੍ਰਿਪਤਾ ਜੀ ਕਹਿੰਦੇ, ਪਤੀ ਜੀ ਇਹ ਸੱਚ ਹੈ, ਮੈਂ ਇਹਨਾਂ ਦੇ ਵਿੱਚ ਸ਼ੁਭ ਲੱਛਣ ਵੇਖਦੀ ਹਾਂ। ਕਦੀ ਅੱਜ ਤੱਕ ਮੈਂ ਇਹਨਾਂ ਕੋਲ ਰੋਂਦਿਆਂ ਹੋਇਆ ਕੋਈ ਬਚਨ ਨਹੀਂ ਸੁਣਿਆ। ਮਾਤਾ ਤ੍ਰਿਪਤਾ ਜੀ ਕਹਿੰਦੇ, ਮੈਂ ਬੜੇ ਬੱਚਿਆਂ ਨੂੰ ਖੇਲਦੇ ਹੋਏ ਵੇਖਿਆ ਹੈ, ਉਹ ਖੇਡਦੇ ਹੋਏ ਇੱਕ ਦੂਜੇ ਨੂੰ ਗਾਲਾਂ ਵੀ ਕੱਢ ਦਿੰਦੇ ਨੇ, ਮੰਦੇ ਚੰਗੇ ਸ਼ਬਦ ਵੀ ਬੋਲ ਦਿੰਦੇ ਨੇ, ਪਰ ਮੈਂ ਨਾਨਕ ਜੀ ਨੂੰ ਇਹੋ ਜਿਹੇ ਸ਼ਬਦ ਵਰਤਦੇ ਹੋਏ ਕਦੀ ਨਹੀਂ ਵੇਖਿਆ। ਇਹਨਾਂ ਦੇ ਮੂੰਹ ਤੋਂ ਤਾਂ ਗਾਲ ਕਦੀ ਸੁਣੀ ਨਹੀਂ, ਇਹ ਤਾਂ ਹਮੇਸ਼ਾ ਮਿੱਠਾ ਹੀ ਬੋਲਦੇ ਨੇ ਤੇ ਲੜਦੇ ਵੀ ਕਿਸੇ ਨਾਲ ਨਹੀਂ। ਹੁਣ ਬੱਚੇ ਤਾਂ ਚੀਜ਼ਾਂ ਵਾਸਤੇ ਕਈ ਵਾਰ ਲੜ ਪੈਂਦੇ ਨੇ, ਪਰ ਗੁਰੂ ਨਾਨਕ ਜੀ ਨੂੰ ਮੈਂ ਕਦੀ ਵੇਖਿਆ ਨਹੀਂ ਲੜਦੇ ਹੋਏ। ਮਾਤਾ ਤ੍ਰਿਪਤਾ ਜੀ ਤੇ ਭਾਈ ਮਹਿਤਾ ਕਾਲੂ ਜੀ ਦੋਨੋਂ ਬੈਠ ਕੇ ਆਪਣੇ ਪੁੱਤਰ ਦੀ ਵਡਿਆਈ ਕਰ ਰਹੇ ਨੇ। ਮਾਤਾ ਤ੍ਰਿਪਤਾ ਜੀ ਕਹਿੰਦੇ, ਬਾਲਕਾਂ ਦੀ ਤਾਂ ਟੋਲੀ ਇਹਨਾਂ ਨਾਲ ਫਿਰਦੀ ਆ। ਗੁਰੂ ਨਾਨਕ ਜੀ ਇਹਨਾਂ ਬੱਚਿਆਂ ਨੂੰ ਐਵੇਂ ਕਹਾਣੀਆਂ ਸੁਣਾਉਂਦੇ ਨੇ ਜਿਵੇਂ ਬਜ਼ੁਰਗ ਸੁਣਾ ਰਹੇ ਹੁੰਦੇ ਨੇ, ਤੇ ਬੱਚੇ ਵੀ ਅੱਗਿਓਂ ਬੜੇ ਧਿਆਨ ਨਾਲ ਇਹਨਾਂ ਦੀਆਂ ਕਹਾਣੀਆਂ ਤੇ ਕਥਾ ਸੁਣਦੇ ਆ। ਕਹਿੰਦੇ ਮਾਤਾ ਪਿਤਾ ਦੋਨੋਂ ਹੀ ਮਹਾਰਾਜ ਦੀ ਉਸਤਤ ਕਰਕੇ ਬਹੁਤ ਖੁਸ਼ ਹੁੰਦੇ ਨੇ। ਤੇ ਉਧਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਲਵੰਡੀ ਦੀ ਗਲੀ ਗਲੀ ਵਿੱਚ ਚਰਨ ਪਾ ਕੇ ਸਾਰੀ ਤਲਵੰਡੀ ਨੂੰ ਪਵਿੱਤਰ ਕਰ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੀਰ ਥੋੜ੍ਹਾ ਥੋੜ੍ਹਾ ਵੱਡਾ ਹੋਣ ਲੱਗ ਪਿਆ।
ਮਹਾਰਾਜ ਸੱਚੇ ਪਾਤਸ਼ਾਹ ਰੁੱਖਾਂ ਤੇ ਚੜ੍ਹ ਕੇ ਛਾਲਾਂ ਮਾਰਦੇ ਨੇ ਨੀਚੇ ਨੂੰ ਤੇ ਬਾਕੀ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਛੋਟੇ ਹੁੰਦੇ ਭੱਜਦੇ ਹੁੰਦੇ ਸੀ ਤਾਂ ਕਿਸੇ ਬੱਚੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਮਹਾਰਾਜ ਨੂੰ ਕੋਈ ਫੜ ਲਵੇ। ਮਹਾਰਾਜ ਮੋਢਿਆਂ ਤੇ ਵੀ ਨਿਆਣਿਆਂ ਨੂੰ ਚੁੱਕ ਲੈਂਦੇ ਨੇ। ਭਾਈ ਬਾਲਾ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਨੇ, ਮਹਾਰਾਜ, ਉਹਨਾਂ ਬੱਚਿਆਂ ਦੇ ਵਿੱਚ ਮੈਂ ਵੀ ਸ਼ਾਮਿਲ ਸੀ। ਭਾਈ ਬਾਲਾ ਜੀ ਕਹਿੰਦੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇੱਕ ਨਿਸ਼ਾਨੀ ਬਣਾ ਲੈਂਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਨੂੰ ਚੁੱਕ ਕੇ ਉਹ ਨਿਸ਼ਾਨੀ ਤੱਕ ਲੈ ਕੇ ਜਾਂਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਬੜੇ ਤਰੀਕਿਆਂ ਨਾਲ ਖੇਡਦੇ ਸੀ ਤੇ ਇੱਕ ਵਾਰ ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲ ਪੈਂਦਾ ਸੀ, ਉਹ ਵਾਪਸ ਮੁੜ ਕੇ ਕਿਤੇ ਜਾਂਦਾ ਨਹੀਂ ਸੀ। ਉਹ ਮਹਾਰਾਜ ਦੀ ਟੋਲੀ ਵਿੱਚ ਹੀ ਸ਼ਾਮਿਲ ਹੋ ਜਾਂਦਾ ਸੀ। ਭਾਈ ਬਾਲਾ ਜੀ ਕਹਿੰਦੇ, ਗੁਰੂ ਅੰਗਦ ਪਾਤਸ਼ਾਹ ਜੀ, ਅੱਜ ਮਹਿਸੂਸ ਹੁੰਦਾ ਕਿ ਉਦੋਂ ਤਾਂ ਮਹਾਰਾਜ ਅਸੀਂ ਬਾਲਕ ਸੀ, ਪਰ ਮਹਾਰਾਜ ਅੱਜ ਮਹਿਸੂਸ ਇਹ ਹੁੰਦਾ ਹੈ ਵੀ ਸਾਡੇ ਕਿੰਨੇ ਵੱਡੇ ਭਾਗ ਸੀ ਕਿ ਅਸੀਂ ਗੁਰੂ ਮਹਾਰਾਜ ਦੀ ਮਹਾਰਾਜ ਦੀ ਬਾਲ ਲੀਲਾ ਨੂੰ ਬਹੁਤ ਕਰੀਬ ਹੋ ਕੇ ਵੇਖਿਆ। ਕਹਿੰਦੇ ਨੇ ਮਹਾਰਾਜ ਫੇਰ ਬਾਲਕਾਂ ਨੂੰ ਬੁਲਾ ਲੈਂਦੇ ਨੇ ਤੇ ਕਥਾ ਸੁਣਾਉਂਦੇ ਨੇ, ਕਹਾਣੀਆਂ ਸੁਣਾਉਂਦੇ ਨੇ ਤੇ ਖੇਡਦੇ ਨੇ। ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਧਰਤੀ ਦਾ ਭਾਰ ਕੱਟਣ ਵਾਸਤੇ ਤੇ ਜਗਤ ਦਾ ਕਲਿਆਣ ਕਰਨ ਵਾਸਤੇ। ਅਗਲੀ ਕਥਾ ਕੱਲ੍ਹ ਨੂੰ ਸਰਵਣ ਕਰਾਂਗੇ।